ਵਿੰਗਾ ਜਿਹਾ ਮੂੰਹ ਕਰਕੇ ਕਦੀ ਕਿਸੇ ਨੂੰ ਬੋਲਣ ਲੱਗ ਪੈਂਦਾ, ਕਦੀ ਕਿਸੇ ਨੂੰ ਬੋਲਣ ਲੱਗ ਪੈਂਦਾ। ਛਿੱਕੂ ਟੈਲੈਂਟ ਆ ਤੇਰੇ 'ਚ, ਯੂਕੇ ਬੈਠੇ ਕੁੱਤੇ ਵਾਂਗੂ ਭੌਂਕਦਾ ਤੂੰ। ਇੱਧਰੋਂ ਹੋਵੇ ਤੇ ਫਿਰ ਤੂੰ ਬੋਲਦਾ ਵੀ ਚੰਗਾ ਲੱਗਦਾ। ਬਹੂ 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 ਕਰੀ ਜਾਂਦਾ ਤੈਨੂੰ।
ਤਿਤਲੀ ਵਾਲੀ ਕੁੜੀ Preetjatti, ਜਿਸ ਨੂੰ ਤੁਸੀਂ ਸਾਰੇ ਜਾਣੇ ਜਾਣਦੇ ਹੋਵੋਗੇ, ਜਿਸ ਦੀ ਅੱਜ ਤੋਂ ਕੁਝ ਕੁ ਟਾਈਮ ਪਹਿਲਾਂ ਇੱਕ ਵੀਡੀਓ ਵੀ ਵਾਇਰਲ ਹੋਈ ਸੀ ਇੱਕ ਮੁੰਡੇ ਦੇ ਨਾਲ, ਤੇ ਬਾਅਦ ਦੇ ਵਿੱਚ ਉਸੇ ਮੁੰਡੇ ਦੇ ਨਾਲ Preetjatti ਦਾ ਵਿਆਹ ਕਰ ਦਿੱਤਾ ਸੀਗਾ ਇਸ ਦੇ ਘਰਦਿਆਂ ਨੇ। ਸੋ ਜਿਹਦੇ ਚੱਲਦਿਆਂ ਇਹ ਵਿਆਹ ਤੋਂ ਬਾਅਦ ਬਹੁਤ ਸਾਰੇ ਪੇਜਾਂ ਵਾਲਿਆਂ ਦੀਆਂ ਪ੍ਰਮੋਸ਼ਨਾਂ ਕਰਨ ਲੱਗ ਪਈ ਸੀ ਕਿ ਮੇਰੀ ਇਹਨਾਂ ਨੇ ਵੀਡੀਓ ਪਾਈ ਹੈ, ਤੁਸੀਂ ਜਾ ਕੇ ਚੈੱਕ ਕਰੋ। ਸੋ ਜਿਸ ਦੇ ਚੱਲਦਿਆਂ ਬਹੁਤ ਸਾਰੇ ਰੋਸਟਰਾਂ ਨੇ ਇਸ ਨੂੰ ਰੋਸਟ ਵੀ ਕੀਤਾ, ਤੇ ਜਿਹਦੇ ਵਿੱਚ ਇੱਕ ਆਉਂਦਾ ਗਾ Humpty Sagar, ਜਿਸ ਨੇ ਇਸ ਨੂੰ ਰੋਸਟ ਕੀਤਾ ਸੀ। ਜਿਹਦੇ ਚੱਲਦਿਆਂ ਇਸ ਨੇ ਅੱਜ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਦੋ ਵੀਡੀਓ ਸਾਂਝੀਆਂ ਕੀਤੀਆਂ, ਜਿਹਦੇ ਵਿੱਚ ਇਸ ਨੇ Humpty Sagar ਨੂੰ ਬਹੁਤ ਜ਼ਿਆਦਾ ਗਲਤ ਬੋਲਿਆ ਹੈਗਾ। ਤੁਸੀਂ ਉਹ ਅੱਗੇ ਕਲਿੱਪ ਪਹਿਲਾਂ ਜ਼ਰੂਰ ਦੇਖੋ।
ਹਰ ਇੱਕ ਨੂੰ ਤੈਨੂੰ ਸ਼ਾਇਦ ਹਾਂ ਮੈਂ ਨਹੀਂ ਸਹੀ ਲੱਗਦੀ, ਠੀਕ ਆ, ਤੂੰ ਗੌਰ ਨਾਲ ਆਪਣੀ ਬੂਥੀ ਸ਼ੀਸ਼ੇ 'ਚ ਵੇਖੀ ਇੱਕ ਵਾਰ। ਤੇਰੇ 'ਚ ਬੰਦਾ ਨਹੀਂ, ਇਨਸਾਨ ਨਹੀਂ ਹੈਗਾ, ਤੂੰ ਹਾਥੀ ਦਾ ਬੱਚਾ ਹੈ, ਤੂੰ ਹਾਥੀ ਆ, ਬਲੈਕ ਐਲੀਫੈਂਟ ਆ ਤੂੰ, ਗੈਂਡਿਆ ਜਿਹਾ ਜਮੂਰਿਆ। ਤੂੰ ਹਰ ਇੱਕ ਨੂੰ ਰੋਸਟ ਕਰਦਾ, ਹਰ ਇੱਕ ਨੂੰ ਤੂੰ ਗਲਤ ਕਰੀ ਜਾ ਰੋਸਟ, ਮੈਨੂੰ ਫਰਕ ਨਹੀਂ ਪੈਂਦਾ, ਮੈਂ ਤੇਰੀ ਫ੍ਰੀ 'ਚ ਪ੍ਰਮੋਸ਼ਨ ਕਰੂੰਗੀ, ਤੂੰ ਰੋਸਟ ਕਰਦਾ, ਤੇਰਾ ਮੈਂ ਇਹੋ ਜਿਹਾ ਜਲੂਸ ਕੱਢੂੰਗੀ ਨਾ ਜ਼ਿੰਦਗੀ ਦਾ ਸਭ ਤੋਂ
ਹਾਂਜੀ, ਤੁਸੀਂ ਇਹ ਕਲਿੱਪ ਤਾਂ ਲਈ ਹੋਣੀ ਦੇਖ। ਸੋ ਇਹ ਕਲਿੱਪ ਦੇ ਵਿੱਚ ਇਹ ਉਸ Humpty Sagar ਦੀ ਆਈਡੀ ਵੀ ਮੈਂਸ਼ਨ ਕਰਦੀ ਪਈ ਹੈ ਕਿ ਇਹ ਆਈਡੀ ਹੈ Humpty Sagar ਦੀ, ਜਾ ਕੇ ਇਸ ਨੂੰ ਗਾਲਾਂ ਕੱਢੋ ਜਾਂ ਕੁਝ ਵੀ ਕਰੋ। ਪਰ ਉਹ ਆਈਡੀ ਜਿਹੜੀ ਕਿ Humpty Sagar ਦੀ ਰੀਅਲ ਆਈਡੀ ਨਹੀਂ ਹੈਗੀ, ਉਹ ਕੋਈ ਫੇਕ ਆਈਡੀ ਦੀ ਪ੍ਰਮੋਸ਼ਨ ਕਰਦੀ ਪਈ ਆ Preetjatti, ਜਿਸ ਦੇ ਬਾਰੇ Humpty Sagar ਨੇ ਖੁਦ ਦੱਸਿਆ ਹੈਗਾ ਕਿ ਇਹ ਇੱਕ ਜਾਣ ਬੁੱਝ ਕੇ ਫੇਕ ਆਈਡੀ ਵਾਲੇ ਦੀ ਪ੍ਰਮੋਸ਼ਨ ਕਰਦੀ ਪਈ, ਜਿਸ ਤੋਂ ਬਾਅਦ ਉਹ ਆਈਡੀ ਵਾਲਾ ਜਿਹੜਾ ਕਿ ਉਹ ਨਾਮ ਨੂੰ ਚੇਂਜ ਕਰਕੇ ਆਪਣੇ ਨਾਮ ਤੇ ਆਈਡੀ ਬਣਾ ਲਊਗਾ। ਸੋ ਉਹ ਜਾਣ ਬੁੱਝ ਕੇ ਇੱਕ ਫੇਕ ਪ੍ਰਮੋਸ਼ਨ ਕਰਦੀ ਪਈ ਹੈ। ਬਾਕੀ ਹੋਰ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਰੱਬ ਰਾਖਾ।